ਕੁਝ ਦਿਨ ਪਹਿਲਾਂ ਕਲਕੱਤਾ ਵਿੱਚ ਵਾਪਰੀ ਘਟਨਾ ਤੋਂ ਬਾਅਦ ਜਿੱਥੇ ਇਸ ਘਟਨਾ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰੋਸ ਪਾਇਆ ਗਿਆ ਸੀ, ਉੱਥੇ ਹੀ ਹਸਪਤਾਲਾਂ ਵਿੱਚ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਉੱਠੇ ਸੀ, ਜਿਸ ਨੂੰ ਦੇਖਦੇ ਹੋਏ ਹੁਣ ਹਸਪਤਾਲਾਂ ਵਿੱਚ ਸੁਰੱਖਿਆ ਵਧਾਈ ਗਈ ਹੈ। ਇਸ ਤਰ੍ਹਾਂ ਦਾ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਡਾਕਟਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਹਸਪਤਾਲ ਵਿੱਚ ਪੰਜਾਬ ਪੁਲਿਸ ਦੀ ਇੱਕ ਚੌਂਕੀ ਬਣਾਈ ਗਈ ਹੈ, ਜਿਸ ਵਿੱਚ ਜਿੱਥੇ ਤਿੰਨ ਪੁਲਿਸ ਮੁਲਾਜ਼ਮ ਸਣੇ ਇੱਕ ਮਹਿਲਾ ਹੋਮ ਗਾਰਡ ਦੀ ਡਿਊਟੀ ਲਗਾਈ ਗਈ ਹੈ ਅਤੇ ਇਸੇ ਤਰ੍ਹਾਂ ਚਾਰ ਪੇਸਕੋ ਦੇ ਮੁਲਾਜ਼ਮਾਂ ਦੀ ਨਸ਼ਾ ਛਡਾਊ ਕੇਂਦਰ ਵਿੱਚ ਡਿਊਟੀ ਲਗਾਈ ਗਈ ਹੈ। ਇਸ ਦੇ ਨਾਲ ਨਾਲ ਸਿਕਿਉਰਿਟੀ ਵਿੱਚ ਵਾਧਾ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਵਿੱਚ ਵੀ ਵਾਧਾ ਕੀਤਾ ਗਿਆ ਹੈ। ਇਸ ਦਾ ਖੁਦ ਖੁਲਾਸਾ ਸਿਵਲ ਹਸਪਤਾਲ ਦੇ ਐਸ ਐਮ ਓ ਸੁਨੀਲ ਚੰਦ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀਤਾ।
ਅ, ਸਾਡੇ ਹੋ- ਸਿਵਲ ਹਸਪੀਟਲ ਪਠਾਨਕੋਟ ਵਿਖੇ ਤਿੰਨ ਜਿਹੜੀ ਪੁਲਿਸ ਪੋਸਟ ਜਿਹੜੀ ਹੈਗੀ ਆ, ਉਹ ਹੈਗੀ ਹੈ, ਜਿਹਦੇ ਵਿੱਚ ਤਿੰਨ ਅ, ਬ- ਪੁਲਿਸ ਮੁਲਾਜ਼ਮ ਹੈਗੇ ਆ ਤੇ ਇਸ ਤੋਂ ਇਲਾਵਾ ਇੱਕ ਰੀਸੈਂਟਲੀ ਇੱਕ ਇਹਨਾਂ ਨੇ ਫੀਮੇਲ ਹੋਮਗਾਰਡ ਦਾ ਜਿਹੜਾ ਮੁਲਾਜ਼ਮ ਹੈ, ਉਹ ਵੀ ਭੇਜਿਆ ਹੈਗਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਚਾਰ ਪੈਸਕੋ ਦੇ ਮੁਲਾਜ਼ਮ ਹੈਗੇ ਆ, ਜਿਹੜੇ ਕਿ ਨਸ਼ਾ ਛੁਡਾਊ ਕੇਂਦਰ ਵਿੱਚ ਅ, ਕੰਮ ਕਰਦੇ ਹੈਗੇ ਆ। ਇਸ ਤੋਂ ਇਲਾਵਾ ਅਸੀਂ ਜਿਹੜੇ ਪੈਂਤੀ ਕੈਮਰੇ ਸਾਡੇ ਕੋਲ ਪੈਂਤੀ ਕਲੋਜ਼ ਸਰਕਟ ਕੈਮਰਾ ਹੈਗੇ ਆ, ਜਿਹੜੇ ਸਿਵਲ ਹਸਪੀਟਲ ਵਿੱਚ ਇੰਸਟਾਲਡ ਹੈਗੇ ਆ, ਜਿਹਦਾ ਵਿੱਚੋਂ ਤਿੰਨ ਕੈਮਰੇਜ਼ ਦਾ ਕੰਟਰੋਲ ਜਿਹੜਾ ਹੈਗਾ ਹੈ, ਉਹ ਪੁਲਿਸ ਕੰਟਰੋਲ ਰੂਮ ਵਿੱਚ ਹੈਗਾ ਹੈ ਤੇ ਬਾਕੀ ਜਿੰਨੇ ਵੀ ਕੈਮਰੇ ਹੈਗੇ ਆ, ਅਸੀਂ ਸਟ੍ਰੈਟਜਿਕ ਥਾਵਾਂ ਤੇ ਲਗਾਏ ਹੋਏ ਹੈਗੇ ਤੇ ਸਾਡੇ ਕੋਲ ਉਹਨਾਂ ਦੀ ਰਿਕਾਰਡਿੰਗ ਜਿਹੜੀ ਹੈਗੀ ਹੈ, ਅਵੇਲੇਬਲ ਰਹਿੰਦੀ ਹੈਗੀ ਹੈ।
ਸਰ, ਡਿਪਾਰਟਮੈਂਟ ਨੂੰ ਤੁਸੀਂ ਲਿਖਿਆ ਦਿੱਤਾ ਹੈ ਅੱਗੇ ਨਫਰੀ ਵਧਾਉਣ ਦੇ ਲਈ ਸਿਕਿਉਰਿਟੀ?
ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਗੁਰਮੀਤ ਲਾਲ ਨਾਲ ਸਾਡੀ ਕ- ਪਰਸੋਂ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਸੁਰੱਖਿਆ ਬਾਰੇ ਡਿਸਕਸ਼ਨ ਹੋਈ ਹੈ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈਗਾ ਕਿ ਉਹ ਸਟੇਟ ਲੈਵਲ ਤੇ ਗੱਲ ਕਰਕੇ ਜਿਹੜਾ ਪ- ਪ- ਪੁਲਿਸ ਮੁਲਾਜ਼ਮ ਹੈਗੇ ਆ, ਹੋਰ ਵੀ ਵਧਾਉਣ ਦੀ ਅਪੀਲ ਕਰਨਗੇ।
ਜਿਹੜੀ ਓਪਨ ਬਾਉਂਡਰੀ ਵੀ ਹੈਗੀ, ਉਹਦੇ ਕਰਕੇ ਵੀ ਕੁਛ ਉਹ ਸਮੱਸਿਆਵਾਂ ਆ ਰਹੀਆਂ, ਉਹਨੂੰ ਲੈ ਕੇ।
ਅਸੀਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਐਸਡੀਓ ਸਾਹਿਬ ਨੂੰ ਬੁਲਾਇਆ ਹੈਗਾ ਹੈ ਤੇ ਉਹਨਾਂ ਨੂੰ ਇਹ ਦ- ਦੱਸਿਆ ਹੈਗਾ ਹੈ ਕਿ ਸਾਡਾ ਜਿੱਥੇ ਜਿ- ਜੇ ਕਿਤੇ ਕੋਈ ਵਾਲ ਟੁੱਟੀ ਹੋਈ ਹੈਗੀ ਹੈ, ਦੀਵਾਰ ਟੁੱਟੀ ਹੋਈ ਹੈਗੀ ਹੈ, ਤੇ ਉਹਦੀ ਤੁਰੰਤ ਤੋਂ ਤੁਰੰਤ ਰਿਪੇਅਰ ਕਰਵਾਈ ਜਾਏ।